ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਪੰਜਾਬ ਦੇ ਵਿੱਚ ਕੋਈ ਵੀ ਵਰ੍ਹਾ ਅਜਿਹਾ ਨਹੀਂ ਜੋ ਕਿਸਾਨਾਂ ਲਈ ਚੰਗਾ ਸਾਬਤ ਹੋਇਆ ਹੋਵੇ। ਹਰ ਸਾਲ ਪੰਜਾਬ ਦੇ ਵਿੱਚ ਅੱਗ ਲੱਗਣ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਕਣਕ ਦੀ ਫਸਲ ਹੈ, ਉਹ ਸੜ ਕੇ ਸੁਆਹ ਹੋ ਜਾਂਦੀ ਹੈ। 2025 ਦੇ ਵਿੱਚ ਵੀ ਅਜਿਹਾ ਕੁਝ ਦੇਖਣ ਨੂੰ ਮਿਲਿਆ। ਕਿਸਾਨਾਂ ਦੀ 1000 ਏਕੜ ਤੋਂ ਵੱਧ ਜਿਹੜੀ ਕਣਕ ਦੀ ਫਸਲ ਹੈ, ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਕਣਕ ਦੀ ਫਸਲ ਸੜਨ ਦੇ ਨਾਲ ਨਾਲ ਕਿਸਾਨਾਂ ਦੇ ਜਿਹੜੇ ਸੁਪਨੇ ਨੇ, ਉਹ ਵੀ ਸੜ ਕੇ ਸੁਆਹ ਹੋ ਚੁੱਕੇ ਨੇ। ਪਰ ਪੰਜਾਬ ਦੀ ਜਿਹੜੀ ਕੌਮ ਹੈ, ਪੰਜਾਬੀ ਲੋਕ ਨੇ, ਉਹ ਹਿੰਮਤ ਵਾਲੇ ਹੁੰਦੇ ਨੇ, ਟੁੱਟਦੇ ਨਹੀਂ। ਪਰ ਹਰ ਸਾਲ ਜਿਹੜਾ ਉਹਨਾਂ ਨੂੰ ਆਰਥਿਕ ਬੋਝ ਹੈ, ਵਿੱਤੀ ਘਾਟਾ ਝੱਲਣਾ ਪੈਂਦਾ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਸੁਪਨੇ ਨੇ, ਉਹ ਟੁੱਟ ਜਾਂਦੇ ਨੇ, ਉਹ ਬਿਖਰ ਜਾਂਦੇ ਨੇ, ਕਿਉਂਕਿ ਕਿਸਾਨ ਦੀ ਫਸਲ ਉੱਤੇ ਹੀ ਨਿਰਭਰਤਾ ਹੁੰਦੀ ਹੈ। ਪੰਜਾਬ ਦੇ ਵਿੱਚ ਜਿਹੜਾ ਦੇਖਿਆ ਗਿਆ, ਉਹ 80% ਤੋਂ ਵੱਧ ਜਿਹੜੇ ਲੋਕ ਨੇ, ਉਹ ਖੇਤੀਬਾੜੀ ਨਾਲ ਜੁੜੇ ਹੋਏ ਨੇ ਤੇ ਪੰਜਾਬ ਦੇ ਵਿੱਚ ਜੇ ਖੇਤੀਬਾੜੀ ਪ੍ਰਭਾਵਿਤ ਹੁੰਦੀ ਹੈ ਤਾਂ ਲੋਕ ਵੀ ਉਹ ਸੁਭਾਵਿਕ ਹੈ ਵੀ ਉੱਥੇ ਪ੍ਰਭਾਵਿਤ ਹੋਣਗੇ। ਸੋ ਇਸ ਵਾਰ ਮੈਂ ਤੁਹਾਨੂੰ ਅੰਕੜੇ ਵੀ ਦੱਸਾਂਗਾ ਤੇ ਨਾਲ ਨਾਲ ਉਹ ਥਾਵਾਂ ਵੀ ਦੱਸਾਂਗਾ ਜਿੱਥੇ ਬਹੁਤ ਜ਼ਿਆਦਾ ਕਿਸਾਨਾਂ ਨੂੰ ਅੱਗ ਲੱਗਣ ਕਾਰਨ ਨੁਕਸਾਨ ਝੱਲਣਾ ਪਿਆ। 50 ਤੋਂ ਵੱਧ ਏਕੜ ਹੈ ਜਿਹੜੀ ਉਹ ਕਣਕ ਦੀ ਫਸਲ ਪਿੰਡ ਸੜੋਆ ਵਿੱਚ ਸੜ ਕੇ ਸੁਆਹ ਹੋਈ ਹੈ। 50 ਤੋਂ ਵੱਧ ਏਕੜ ਹੈ ਪਿੰਡ ਸਿਮਰੇਵਾਲਾ। 100 ਤੋਂ ਵੱਧ ਏਕੜ ਕਣਕ ਦੀ ਫਸਲ ਗੁਰੂ ਹਰਸਹਾਏ ਹਲਕੇ ਦੇ ਵਿੱਚ ਸੜ ਕੇ ਸੁਆਹ ਹੋਈ ਹੈ ਤੇ 400 ਤੋਂ ਵੱਧ ਕਿੱਲਾ ਇਹ ਕਲਾਨੌਰ ਹਲਕੇ ਦੇ ਵਿੱਚ ਸੜ ਕੇ ਸੁਆਹ ਹੋਇਆ। ਲਗਭਗ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਕਣਕ ਦੀਆਂ ਜਿਹੜੀਆਂ ਫਸਲਾਂ ਨੇ, ਉਹ ਸੜ ਕੇ ਸੁਆਹ ਹੋਈਆਂ ਨੇ। ਲੋਕਾਂ ਵੱਲੋਂ ਤੇ ਸਰਕਾਰ ਵੱਲੋਂ ਦੱਸਿਆ ਗਿਆ ਵੀ ਜ਼ਿਆਦਾਤਰ ਅੱਗਾਂ ਲੱਗਣ ਦਾ ਮੁੱਖ ਕਾਰਨ ਪਾਵਰਕੌਮ ਦੀ ਨਾਕਾਮੀ ਹੈ, ਕਿਉਂਕਿ ਜਿਹੜੀ ਜ਼ਿਆਦਾਤਰ ਅੱਗ ਲੱਗੀ ਹੈ, ਉਹ ਬਿਜਲੀ ਸਪਾਰਕ ਨਾਲ ਲੱਗੀ ਹੈ। ਬਿਜਲੀ ਦੀ ਚੰਗਿਆੜੀ ਜਦੋਂ ਕਣਕ ਦੇ ਪੱਕੇ ਖੇਤਾਂ ਵਿੱਚ ਡਿੱਗਦੀ ਹੈ ਤਾਂ ਉਹ ਪੂਰੇ ਇਲਾਕੇ ਨੂੰ ਆਪਣੀ ਲਪੇਟ ਵਿੱਚ ਲੈ ਲੈਂਦੀ ਹੈ ਤੇ ਇੱਕ ਵੱਡਾ ਨੁਕਸਾਨ ਕਿਸਾਨਾਂ ਦਾ ਕਰ ਜਾਂਦੀ ਹੈ। ਦੂਜੇ ਪਾਸੇ ਕੁਦਰਤੀ ਆਫਤਾਂ ਵੀ ਨੇ। ਇੱਕ ਦੋ ਥਾਂ ਅਜਿਹਾ ਵੀ ਹੈ ਜਿੱਥੇ ਕੁਦਰਤੀ ਬਿਜਲੀ, ਆਸਮਾਨੀ ਬਿਜਲੀ ਡਿੱਗਣ ਨਾਲ ਕਿਸਾਨਾਂ ਦੀ ਕਣਕ ਦੀ ਫਸਲ ਨੂੰ ਅੱਗ ਲੱਗੀ ਹੈ। ਪਰ ਇਹ ਹਰ ਸਾਲ ਵੱਧਦਾ ਜਾ ਰਿਹਾ ਹੈ। ਪੰਜਾਬ ਦਾ ਵਾਤਾਵਰਨ ਵਿਗੜਦਾ ਜਾ ਰਿਹਾ ਹੈ। ਪੰਜਾਬ ਦੇ ਪਾਣੀ ਥੱਲੇ ਹੋ ਚੁੱਕੇ ਨੇ। ਪੰਜਾਬ ਦਾ ਵਾਯੂ ਪ੍ਰਦੂਸ਼ਣ, ਹਵਾ ਪ੍ਰਦੂਸ਼ਣ ਉਹ ਬਹੁਤ ਵੱਧ ਚੁੱਕਿਆ ਹੈ ਤੇ ਹੁਣ ਜਿਹੜੇ ਪੰਜਾਬ ਦੇ ਵਿੱਚ ਇਹ ਅੱਗਾਂ ਲੱਗਣ ਦਾ ਰੁਝਾਨ ਵਧਿਆ, ਇਹ ਵੀ ਬਹੁਤ ਜ਼ਿਆਦਾ ਹੈ। ਹੁਣ ਤੱਕ ਬੀਤੇ 10 ਸਾਲਾਂ ਦੌਰਾਨ ਪੰਜਾਬ ਦੇ ਵਿੱਚ 2229 ਜਿਹੜੀ ਏਕੜ ਫਸਲ ਹੈ ਕਣਕ ਦੀ, ਉਹ ਅੱਗ ਲੱਗਣ ਕਾਰਨ ਸੁਆਹ ਹੋਈ ਹੈ। ਪਰ ਇਹ ਅੰਕੜੇ ਸਰਕਾਰੀ ਨੇ, ਇਹ ਅੰਕੜੇ ਇਸ ਤੋਂ ਵੱਧ ਵੀ ਹੋ ਸਕਦੇ ਨੇ।
ਅੰਕੜੇ ਬਹੁਤ, ਕਿਉਂਕਿ ਇੱਕ ਸਾਲ ਦੇ ਵਿੱਚ ਹੀ ਜਦੋਂ 1000 ਏਕੜ ਤੋਂ ਵੱਧ ਕਣਕ ਦੀ ਫਸਲ ਸੜ ਕੇ ਸੁਆਹ ਹੋ ਜੇ ਤੇ ਪਿਛਲੇ 10 ਸਾਲਾਂ ਦਾ ਰਿਕਾਰਡ 2229 ਤਾਂ ਨਹੀਂ ਹੋਵੇਗਾ, ਉਸ ਤੋਂ ਕਈ ਗੁਣਾ ਵੱਧ ਹੋਵੇਗਾ। ਦੂਜਾ, ਸਰਕਾਰ ਨੇ ਗਰਦੌਰੀ ਕਰਕੇ ਜਿਹੜੀ ਕਿਸਾਨਾਂ ਦੀ ਭਰਪਾਈ ਕਰਨ ਦੇ ਹੁਕਮ ਦਿੱਤੇ ਨੇ, ਪਰ ਉਹ ਇੱਕਾ ਦੁੱਕਾ ਸ਼ਹਿਰ ਹੈ ਜਾਂ ਇੱਕਾ ਦੁੱਕਾ ਜ਼ਿਲ੍ਹਾ ਹੈ। ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਜਾਂ ਭਗਵੰਤ ਮਾਨ ਸਾਹਿਬ ਵੱਲੋਂ ਕੋਈ ਅਫੀਸ਼ੀਅਲੀ ਸਟੇਟਮੈਂਟ ਨਹੀਂ ਆਈ ਵੀ ਪੂਰੇ ਪੰਜਾਬ ਦੇ ਵਿੱਚ ਗਰਦੌਰੀ ਕਰਕੇ ਅਸੀਂ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਨੂੰ ਭਰਪਾਈ ਕਰਾਂਗੇ। ਸੋ ਦੇਖਣਾ ਇਹ ਹੋਵੇਗਾ ਭਵਿੱਖ ਦੇ ਵਿੱਚ ਸਰਕਾਰ ਕਿਸਾਨਾਂ ਲਈ ਕੋਈ ਜਿਹੜੀ ਬਜਟ ਦੇ ਵਿੱਚ ਜਾਂ ਅਲੱਗ ਤੋਂ ਕੋਈ ਖੇਤੀਬਾੜੀ ਬਜਟ ਦੇ ਵਿੱਚ ਕੋਈ ਉਹਨਾਂ ਲਈ ਹਿੱਸਾ ਕੱਢੇਗੀ ਵੀ ਤਾਂ ਜੋ ਜਿਹੜੀ ਕਣਕ ਦੀ ਫਸਲ ਸੜ ਕੇ ਲੋਕਾਂ ਕਿਸਾਨਾਂ ਦੀ ਸੁਆਹ ਹੋਈ ਹੈ ਉਸ ਦੀ ਭਰਪਾਈ ਕੀਤੀ ਜਾ ਸਕੇ। ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਿਆ ਹੈ, ਕਈ ਕਿਸਾਨ ਸਾਹਮਣੇ ਆਏ ਨੇ, ਉਹ ਕਹਿ ਰਹੇ ਨੇ ਵੀ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਲੋਕਾਂ ਨੂੰ ਮੁਹੱਈਆ ਕਰਵਾਇਆ ਜਾਊਗਾ ਉਹ ਕਾਫੀ ਨਹੀਂ ਹੈ, ਕਿਉਂਕਿ ਕਈ ਲੋਕ, ਕਈ ਕਿਸਾਨ ਠੇਕੇ ਤੇ ਲੈ ਕੇ ਪੈਲੀ ਖੇਤੀ ਕਰਦੇ ਨੇ ਤਾਂ ਉਹਨਾਂ ਦਾ ਠੇਕਾ ਮੁੜਨਾ ਵੀ ਸੰਭਵ ਨਹੀਂ ਹੈ ਇਸ ਨਾਲ, ਕਿਉਂਕਿ ਰਕਮ ਆ ਜਿਹੜੀ ਉਹ ਬਹੁਤ ਘੱਟ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦਾ ਹੱਲ ਕੱਢੇਗੀ, ਗਰਦੌਰੀ ਕਰਕੇ ਜਲਦੀ ਤੋਂ ਜਲਦੀ ਜਿਹੜੀ ਅੱਗ ਲੱਗਣ ਕਾਰਨ ਕਿਸਾਨਾਂ ਨੂੰ ਵਿੱਤੀ ਘਾਟਾ ਝੱਲਣਾ ਪਿਆ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੇਗੀ।